ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਆ। ਅੱਜ ਤੁਹਾਡੇ ਲਈ ਸਿਲਕ ਬਰੋਕੇਟ ਦੇ ਵਿੱਚ ਸੂਟ ਲੈ ਕੇ ਆਏ ਜੀ। ਬੜੇ ਪਿਆਰੇ ਕਲਰ ਆਪਸ਼ਨ ਦੇ ਨਾਲ ਪਾਰਟੀ ਵੀਅਰ ਸੂਟ ਹੋਣਗੇ ਤੇ ਪ੍ਰਾਈਸ ਹੈਗਾ ਅੱਜ ਦੀ ਸਾਰੀ ਵੀਡੀਓ ਦਾ 2600, 2600 ਪ੍ਰਾਈਸ ਦੇ ਨਾਲ ਸੂਟ ਰਹਿਣਗੇ। ਤੇ ਜਿਹੜੇ ਕੋਰੀਅਰ ਚਾਰਜਿਸ ਹੁੰਦੇ ਆ ਜੀ, ਉਹ ਵਿੱਚ ਇਨਕਲੂਡ ਨਹੀਂ ਹੁੰਦੇ। ਇਹ ਜਿਹੜਾ 2600 ਪ੍ਰਾਈਸ ਦੱਸਿਆ, ਇਹ ਸਿਰਫ ਸੂਟ ਦਾ ਪ੍ਰਾਈਸ ਹੈ। ਜਿਹੜੇ ਕੋਰੀਅਰ ਚਾਰਜਿਸ ਨੇ, ਉਹ ਤੁਸੀਂ ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛਣੇ ਹੁੰਦੇ ਆ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਰਾਜਪੁਰੇ ਹੈ ਜੀ ਮੇਰੀ ਸ਼ਾਪ, ਗੁਰਦੁਆਰਾ ਸਿੰਘ ਸਭਾ ਜੀ ਦੇ ਬਿਲਕੁਲ ਨਾਲ ਵਾਲੀ ਸ਼ਾਪ ਹੈ। ਜਿੱਥੇ ਮਰਜ਼ੀ ਤੁਸੀਂ ਪੁੱਛ ਕੇ, ਬਿਲਕੁਲ ਮੇਨ ਤੇ ਹੀ ਹੈ ਜੀ, ਕਿਤੇ ਤੁਹਾਨੂੰ ਅੰਦਰ ਭੀੜੀਆਂ ਗਲੀਆਂ 'ਚ ਜਾਣ ਦੀ ਲੋੜ ਨਹੀਂ ਹੈਗੀ। ਮੇਨ ਟਾਊਨ ਦੇ ਵਿੱਚ ਹੀ ਹੈ ਜੀ ਸ਼ਾਪ, ਜਦ ਮਰਜ਼ੀ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਜਿਵੇਂ ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ, ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਬਲੂ ਕਲਰ ਦੇ ਵਿੱਚ ਸੂਟ ਹੈ ਜੀ, ਬਹੁਤ ਸੋਹਣਾ ਸਿਲਕ ਬਰੋਕੇਟ ਦੇ ਵਿੱਚ ਸੂਟ ਹੈ, ਬਹੁਤ ਸੌਫਟ ਦੇ ਵਿੱਚ, ਬਹੁਤ ਜ਼ਿਆਦਾ ਸੌਫਟ ਦੇ ਵਿੱਚ। ਹਰ ਇੱਕ ਤਰ੍ਹਾਂ ਦੇ ਅੱਜ ਤੁਹਾਨੂੰ ਕਲਰ ਦਿਖਾਵਾਂਗੇ, ਡਾਰਕ, ਲਾਈਟ, ਹਰ ਇੱਕ ਤਰ੍ਹਾਂ ਦੇ ਕਲਰ ਹੈ। ਬਲੂ ਕਲਰ ਦੇ ਵਿੱਚ ਇੱਥੇ ਤੁਸੀਂ ਦੇਖ ਸਕਦੇ ਹੋ, ਚਿਨੌਨ ਦੇ ਦੁਪੱਟੇ ਰਹਿਣਗੇ ਨਾਲ, ਪ੍ਰੋਪਰ ਸੂਟ ਦੇ ਨਾਲ ਦਾ ਬਾਰਡਰ ਲਗਾ ਕੇ ਦੁਪੱਟੇ ਦੀ ਫਿਨਿਸ਼ਿੰਗ ਕੀਤੀ ਹੋਈ ਹੈ। ਪੂਰਾ ਖੋਲ ਕੇ ਦਿਖਾਵਾਂਗੇ। ਇਹ ਆ ਗਈ ਆਪਣੀ ਅੰਬੀ ਵਾਲੇ ਪ੍ਰਿੰਟ ਦੇ ਵਿੱਚ ਸ਼ਰਟ, ਸਿਲਕ ਬਰੋਕੇਟ ਦੇ ਵਿੱਚ ਹੈ ਤੇ ਨਾਲ ਸਿਲਕ ਦੀ ਉਹ ਬਲੂ ਕਲਰ ਦੀ ਬਾਟਮ ਰਹੂਗੀ ਨਾਲ, ਤੇ ਨਾਲ ਚਿਨੌਨ ਦਾ ਦੁਪੱਟਾ ਰਹਿਣਾ। ਚਿਨੌਨ ਦਾ ਦੁਪੱਟਾ ਪੂਰਾ ਖੁੱਲਾ 2.5 ਮੀਟਰ ਦਾ ਦੁਪੱਟਾ ਰਹੂਗਾ। ਬਹੁਤ ਸੋਹਣੇ ਸਰਦਾਰੀ ਸੂਟ ਹੈ ਜੀ ਇਹ। ਕਿਸੇ ਵੀ ਫੰਕਸ਼ਨ ਤੇ ਜੇ ਕਿਸੇ ਨੇ ਜਿਵੇਂ ਵਿਆਹ ਦੇ ਵਿੱਚ ਗਿਫਟ ਵੀ ਦੇਣੇ ਆ ਤੁਸੀਂ ਰਿਸ਼ਤੇਦਾਰਾਂ ਨੂੰ, ਆਪਾਂ ਦੇਣੇ ਹੁੰਦੇ ਆ ਵਿਆਹ ਦੇ ਵਿੱਚ ਦੇਣ ਲੈਣ ਨੂੰ ਵੀ ਸੂਟ ਹੈ, ਤਾਂ ਵੀ ਇਹ ਬੈਸਟ ਹੁੰਦੇ, ਕਿਉਂਕਿ ਇਹ ਐਵੇਂ ਦੇ ਸਰਦਾਰੀ ਸੂਟ ਹੈ ਜੀ ਜਿਨ੍ਹਾਂ ਦਾ ਕਦੇ ਰਿਵਾਜ ਨਹੀਂ ਜਾਂਦਾ ਜੀ, ਕਦੇ ਫੈਸ਼ਨ ਨਹੀਂ ਜਾਂਦਾ, ਹਮੇਸ਼ਾ ਫੈਸ਼ਨ ਦੇ ਵਿੱਚ ਸੂਟ ਰਹਿੰਦੇ ਆ। ਬੜਾ ਪਿਆਰਾ ਕਲਰ ਆਪਸ਼ਨ ਹੈ ਤੇ 2600 ਪ੍ਰਾਈਸ ਹੈ ਜੀ, 2600 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ ਬਲੂ ਕਲਰ ਦੇ ਵਿੱਚ। ਹੁਣ ਇਹਦੇ ਕਲਰ ਦਿਖਾਣੇ ਆ ਤੁਹਾਨੂੰ, ਬਹੁਤ ਸੋਹਣੇ ਸੋਹਣੇ ਰੰਗ ਹੈ। ਨੈਕਸਟ ਹੈਗਾ ਇਹਦੇ ਵਿੱਚ ਮਜੈਂਟਾ ਕਲਰ।
ਸਿਲਕ ਬਰੋਕੇਟ ਦੇ ਵਿੱਚ ਹੈ, ਬਿਲਕੁਲ ਸੌਫਟ ਦੇ ਵਿੱਚ ਸੂਟ ਹੈ ਤੇ ਨਾਲ ਚਨੌਨ ਦੇ ਦੁਪੱਟੇ, ਸੂਟ ਦੇ ਨਾਲ ਦੀ ਪੱਟੀ ਲਗਾ ਕੇ ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਹੈ। ਮਜੰਟਾ ਕਲਰ ਦੇ ਵਿੱਚ ਇਹ ਲੁੱਕ ਦੇ ਵਿੱਚ ਆ ਜਾਣਾ, ਬੜਾ ਸੋਹਣਾ ਅੰਬੀ ਵਾਲਾ ਪ੍ਰਿੰਟ, ਪਿਆਰਾ ਸੂਟ ਹੈ। ਨਾਲ ਬਾਟਮ ਹੈ ਜੀ ਮਜੰਟਾ ਕਲਰ ਦੀ। ਤੇ ਨਾਲ ਰਾਣੀ ਕਲਰ ਦੇ ਵਿੱਚ ਦੇਖੋ ਚਨੌਨ ਦਾ ਦੁਪੱਟਾ ਤੇ ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ। ਦੁਪੱਟੇ ਦੀ ਚੌੜਾਈ ਵੀ ਤੁਸੀਂ ਦੇਖ ਸਕਦੇ ਹੋ। ਇਹ ਲੁੱਕ ਹੈ ਜੀ ਦੇਖੋ ਸੂਟ ਦੀ, ਬਹੁਤ ਪਿਆਰਾ ਮਜੰਟਾ ਕਲਰ ਦੇ ਵਿੱਚ ਬਹੁਤ ਸੋਹਣੇ ਸੂਟ। ਇਹ ਲੁੱਕ ਦੇ ਵਿੱਚ ਸੂਟ, ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। 2600 ਪ੍ਰਾਈਸ ਹੈ, 2600 ਪ੍ਰਾਈਸ ਦੇ ਨਾਲ। ਸਾਰੇ ਕਲਰ ਬੜੇ ਸੋਹਣੇ ਸੋਹਣੇ ਕਲਰ ਦਿਖਾਵਾਂਗੇ। ਨੈਕਸਟ ਆ ਗਿਆ ਪਰਪਲ, ਪਰਪਲ ਕਲਰ ਹੈ। ਇਹ ਦੁਪੱਟਾ ਮੈਂ ਤਾਂ ਰੱਖ ਰਹੀ ਹਾਂ ਕਿਉਂਕਿ ਲਾਈਟ ਦੇ ਨਾਲ ਕਈ ਵਾਰੀ ਸੂਟ ਦੇ ਕਲਰ ਦਾ ਫਰਕ ਹੋ ਜਾਂਦਾ, ਪਰ ਦੁਪੱਟੇ ਦਾ ਸੇਮ ਕਲਰ ਆ ਰਿਹਾ। ਇਹ ਲੁੱਕ ਦੇ ਵਿੱਚ ਹੈ, ਬੜਾ ਸੋਹਣਾ ਅੰਬੀ ਵਾਲਾ ਸਿਲਕ ਬਰੋਕੇਟ ਦੇ ਵਿੱਚ ਸੂਟ ਹੈ। ਇਹ ਸ਼ਰਟ ਆ ਗਈ ਆਪਣੀ ਤੇ ਨਾਲ ਪਰਪਲ ਕਲਰ ਦੇ ਵਿੱਚ ਹੀ ਸਿਲਕ ਦੀ ਬਾਟਮ ਹੈ। ਚਨੌਨ ਦਾ ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ, ਪੂਰਾ 2.5 ਮੀਟਰ ਦਾ ਦੁਪੱਟਾ ਰਹਿਣਾ। ਗ੍ਰੇਸਫੁਲ ਸੂਟ ਬਹੁਤ ਹੈ। ਇਹ ਲੁੱਕ ਦੇ ਵਿੱਚ ਨਾਲ ਪ੍ਰੋਪਰ, ਕੋਈ ਦੁਪੱਟੇ ਤੇ ਤੁਹਾਨੂੰ ਕੋਈ ਲੋੜ ਨਹੀਂ ਕੁਛ ਲਗਾਉਣ ਦੀ, ਦੁਪੱਟੇ ਤੇ ਵੀ ਪ੍ਰੋਪਰ ਸੂਟ ਦੇ ਨਾਲ ਦੀ ਪੱਟੀ ਲੱਗੀ ਹੋਈ ਹੈ। ਬਹੁਤ ਪਿਆਰਾ ਸੂਟ ਹੈ, 2600 ਪ੍ਰਾਈਸ ਦੇ ਨਾਲ, 2600 ਪ੍ਰਾਈਸ ਹੈ ਜੀ। ਨੈਕਸਟ ਆ ਗਿਆ, ਬੜਾ ਸੋਹਣਾ ਰਸਟ ਕਲਰ ਹੈ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। ਸਿਲਕ ਬਰੋਕੇਟ ਦੇ ਵਿੱਚ ਸੂਟ, ਇਹ ਲੁੱਕ ਆ ਗਈ ਸੂਟ ਦੀ। ਦੇਖੋ ਕਿੰਨਾ ਪਿਆਰਾ ਸੂਟ ਹੈ, ਬਹੁਤ ਸੋਹਣੀ ਸ਼ਰਟ ਤੇ ਨਾਲ ਸਿਲਕ ਦੀ ਉਹ ਬਾਟਮ ਹੈ ਰਸਟ ਕਲਰ ਦੇ ਵਿੱਚ ਤੇ ਚਨੌਨ ਦਾ ਦੁਪੱਟਾ ਰਹਿਣਾ, ਪੂਰੇ 2.5 ਮੀਟਰ ਦਾ ਦੁਪੱਟਾ। ਇਹ ਲੁੱਕ ਵਿੱਚ ਪਿਆਰਾ ਸੂਟ ਹੈ। 2600 ਪ੍ਰਾਈਸ ਹੈ, 2600 ਪ੍ਰਾਈਸ ਦੇ ਨਾਲ। ਨੈਕਸਟ ਕਲਰ ਆ ਗਿਆ, ਬੜਾ ਸੋਹਣਾ ਪੈਰਟ ਗ੍ਰੀਨ ਕਲਰ ਹੈ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਜਿਹੜੇ ਕਲਰ ਦਾ ਦੁਪੱਟਾ ਹੈ, ਉਸੇ ਕਲਰ ਦੀ ਨਾਲ ਬਾਟਮ ਹੈ ਜੀ ਸੂਟ ਦੇ ਨਾਲ। ਇਹ ਦੇਖੋ, ਬਹੁਤ ਪਿਆਰਾ ਸੂਟ, ਸਿਲਕ ਬਰੋਕੇਟ ਦੇ ਵਿੱਚ ਸੂਟ ਹੈ।
ਬਹੁਤ ਪਿਆਰਾ ਸੂਟ। ਇਹ ਸ਼ਰਟ ਆ ਗਈ, ਨਾਲ ਸਿਲਕ ਦੇ ਵਿੱਚ ਹੀ ਗ੍ਰੀਨ ਕਲਰ ਦੀ ਬਾਟਮ ਹੈ। ਬੜਾ ਸੋਹਣਾ ਪੈਰਟ ਗ੍ਰੀਨ ਕਲਰ ਹੈ। ਕਲਰ ਬੜਾ ਪਿਆਰਾ ਹੈ ਵਾਲੇ ਸੂਟ ਦਾ। ਇਹ ਹੈਗਾ ਇਸ ਦਾ ਦੁਪੱਟਾ, ਕਿੰਨਾ ਪਿਆਰਾ। ਪੂਰੇ 2.5-2.5 ਮੀਟਰ ਦੇ ਦੁਪੱਟੇ ਆ, ਬਹੁਤ ਪਿਆਰੇ। 2600 ਪ੍ਰਾਈਸ ਦੇ ਨਾਲ, 2600 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਯੈਲੋ ਕਲਰ। ਇਹ ਲੁੱਕ ਦੇ ਵਿੱਚ ਹੈ ਜੀ ਸੂਟ। ਬਹੁਤ ਸੋਹਣੇ ਕਲਰ। ਇਹ ਇੱਕ ਡਿਜ਼ਾਈਨ 'ਚ ਮੈਂ ਤੁਹਾਨੂੰ ਕਲਰ ਦਿਖਾ ਰਹੀ ਹਾਂ, ਅੰਬੀ ਵਾਲੇ ਪ੍ਰਿੰਟ ਦੇ ਵਿੱਚ ਸਾਰੇ ਕਲਰ। ਬਹੁਤ ਸੋਹਣਾ ਅੰਬੀ ਵਾਲਾ ਪ੍ਰਿੰਟ ਹੈ। ਸਿਲਕ ਬਰੋਕੇਟ ਦੇ ਸੂਟ। ਇਹ ਲੁੱਕ ਆ ਜਾਣੀ ਹੈ ਸ਼ਰਟ ਦੀ। ਬਹੁਤ ਪਿਆਰਾ ਸੂਟ ਹੈ। ਨਾਲ ਸਿਲਕ ਦੀ ਉਹ ਬਾਟਮ ਹੈ ਯੈਲੋ ਕਲਰ ਦੀ। ਤੇ ਪੂਰੇ 2.5 ਮੀਟਰ ਦਾ ਦੁਪੱਟਾ ਰਹੂਗਾ ਚਨੌਨ ਦਾ। ਇਹ ਲੁੱਕ 2600 ਪ੍ਰਾਈਸ ਦੇ ਨਾਲ, 2600 ਪ੍ਰਾਈਸ ਦੇ ਨਾਲ। ਇੱਕ ਡਿਜ਼ਾਈਨ 'ਚ ਮੈਂ ਤੁਹਾਨੂੰ 6 ਸੂਟ ਦਿਖਾਏ ਆ 2600 ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਪਹਿਲਾਂ ਅੰਬੀ ਵਾਲੇ ਪ੍ਰਿੰਟ ਵਾਲਾ ਡਿਜ਼ਾਈਨ ਦਿਖਾਇਆ ਤੁਹਾਨੂੰ, ਤੇ ਪਹਿਲਾਂ ਚਨੌਨ ਦੇ ਦੁਪੱਟਿਆਂ ਦੇ ਨਾਲ ਸੀਗੇ ਸੂਟ, ਤੇ ਜਿਹੜੇ ਹੁਣ ਦਿਖਾਵਾਂਗੇ, ਹੁਣ ਦੁਪੱਟਾ ਔਰਗੈਂਜ਼ਾ ਦਾ ਰਹਿਣਾ ਜੀ ਨਾਲ। ਔਰਗੈਂਜ਼ਾ ਦਾ ਦੁਪੱਟਾ ਰਹੂਗਾ ਪ੍ਰੋਪਰ ਫਿਨਿਸ਼ਿੰਗ ਦੇ ਨਾਲ। ਇੱਥੇ ਤੋਂ ਵੀ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਮਜੰਟਾ ਕਲਰ ਦੇ ਵਿੱਚ ਸੂਟ ਹੈ ਜੀ। ਪਹਿਲਾ ਸੂਟ ਖੋਲਦੇ ਹਾਂ। ਬਹੁਤ ਸੋਹਣਾ ਸਿਲਕ ਬਰੋਕੇਟ ਦੇ ਵਿੱਚ ਹੀ ਹੈ। ਇਹ 3 ਮੀਟਰ ਦੀ ਹੈ ਸ਼ਰਟ, ਕਿਉਂਕਿ ਜਿਹੜਾ ਇਹ ਸੂਟ ਹੈ ਇਹਦਾ ਅਰਜ ਘੱਟ ਹੁੰਦਾ। ਜਿਹੜੀ ਇਹ ਵਾਲੀ ਸ਼ਰਟ ਹੈ ਇਹਦਾ ਅਰਜ ਜਿਵੇਂ ਘੱਟ ਹੈ, ਇਸ ਕਰਕੇ ਸਲੀਵਸ ਅਲੱਗ ਤੋਂ ਦਿੱਤੀਆਂ ਹੋਈਆਂ। 3 ਮੀਟਰ ਦੀ ਸ਼ਰਟ ਹੈ। ਇਹ ਫਰੰਟ ਆ ਜਾਣਾ ਦੇਖੋ ਸ਼ਰਟ ਦਾ, ਇਹ ਬੈਕ ਪੱਲਾ ਆ ਜਾਣਾ। ਇਹ ਅਲੱਗ ਤੋਂ ਬਾਜੂ ਦਿੱਤੀਆਂ ਹੋਈਆਂ ਦੇਖੋ, ਅਲੱਗ ਤੋਂ ਸਲੀਵਸ ਦਾ ਫੈਬਰਿਕ ਦਿੱਤਾ ਹੋਇਆ, ਜਿੰਨੀ ਮਰਜ਼ੀ ਤੁਸੀਂ ਸਲੀਵਸ ਰੈਡੀ ਰੱਖ ਸਕਦੇ ਹੋ। 3 ਮੀਟਰ ਦੀ ਸ਼ਰਟ ਹੈ, 3 ਮੀਟਰ ਦੀ ਸ਼ਰਟ ਆ ਜਾਣੀ ਹੈ। ਸਿਲਕ ਦੀ ਉਹ ਬਾਟਮ ਹੈ ਨਾਲ, ਤੇ ਔਰਗੈਂਜ਼ਾ ਦਾ ਦੁਪੱਟਾ ਪ੍ਰੋਪਰ ਬਰੀਕ ਲੇਸ ਦੀ ਫਿਨਿਸ਼ਿੰਗ ਦੇ ਨਾਲ। ਇਹ ਆ ਲੁੱਕ ਦੇਖੋ ਕਿੰਨਾ ਪਿਆਰਾ ਗਰਲਿਸ਼ ਸੂਟ ਹੈ ਜੀ ਇਹ, ਬਹੁਤ ਸੋਹਣਾ। ਤੇ ਪ੍ਰਾਈਸ ਸੇਮ ਰਹਿਣਾ 2600, 2600 ਪ੍ਰਾਈਸ ਰਹਿਣਾ। ਇਹ ਡਿਜ਼ਾਈਨ ਦੇ ਵਿੱਚ ਹੁਣ ਤੁਹਾਨੂੰ ਸੂਟ ਦਿਖਾਉਂਦੇ ਆ। ਸੇਮ ਡਿਜ਼ਾਈਨ ਦੇ ਵਿੱਚ ਹੈਗਾ ਯੈਲੋ ਕਲਰ। ਇਹ ਸ਼ਰਟ ਆ ਗਈ, 3 ਮੀਟਰ ਦੀ ਸ਼ਰਟ ਹੈ, ਸਿਲਕ ਦੀ ਬਾਟਮ ਰਹੂਗੀ ਨਾਲ, ਸਿਲਕ ਦੀ ਬਾਟਮ ਹੈ ਤੇ ਔਰਗੈਂਜ਼ਾ ਦਾ ਹੀ ਦੁਪੱਟਾ ਹੈ।
ਇੱਥੇ ਤੋਂ ਵੀ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। 3-3 ਮੀਟਰ ਦੀਆਂ ਸ਼ਰਟ, ਜਿੰਨਾ ਮਰਜ਼ੀ ਹੈਵੀ ਨਾਪ ਹੈ ਕਿਉਂਕਿ ਜ਼ਿਆਦਾ ਘੇਰਾ ਨਹੀਂ ਹੈਗਾ। ਦੇਖੋ, ਬਹੁਤ ਪਿਆਰਾ ਇਹ ਫਰੰਟ ਲੁੱਕ ਆ ਜਾਣੀ ਹੈ ਸ਼ਰਟ ਦੀ। ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। 3 ਮੀਟਰ ਦੀ ਸ਼ਰਟ ਹੈ, ਯੈਲੋ ਕਲਰ ਦੇ ਵਿੱਚ, ਸਿਲਕ ਦੀ ਬਾਟਮ ਤੇ ਔਰਗੈਂਜ਼ਾ ਦਾ ਦੁਪੱਟਾ। ਇਹ ਦੇਖੋ ਤੁਸੀਂ, ਬਹੁਤ ਪਿਆਰਾ ਸੂਟ ਹੈ। 2600 ਪ੍ਰਾਈਸ ਦੇ ਨਾਲ, 2600 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ, ਬੜਾ ਸੋਹਣਾ ਫਰੋਜ਼ੀ ਕਲਰ ਹੈ। ਲੁੱਕ ਦੇ ਵਿੱਚ ਫਰੋਜ਼ੀ ਕਲਰ ਬਹੁਤ ਸੋਹਣਾ, ਲਾਈਟ ਜਿਹਾ ਫਰੋਜ਼ੀ ਕਲਰ ਹੈ, ਅਲੱਗ ਜਿਹਾ ਹੀ ਕਲਰ ਹੈ, ਬਹੁਤ ਪਿਆਰਾ ਜਿਹਾ। 3 ਮੀਟਰ ਦੀ ਸ਼ਰਟ ਹੈ, ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ, ਜਿੰਨਾ ਮਰਜ਼ੀ ਤੁਸੀਂ ਘੇਰਾ ਰੈਡੀ ਰੱਖ ਸਕਦੇ ਹੋ ਸੂਟ ਦਾ। ਸਿਲਕ ਦੀ ਬਾਟਮ, ਔਰਗੈਂਜ਼ਾ ਦਾ ਦੁਪੱਟਾ, ਪ੍ਰੋਪਰ ਗੋਲਡਨ ਫਿਨਿਸ਼ਿੰਗ ਦੇ ਨਾਲ। ਇਹ ਲੁੱਕ ਆ ਜਾਣੀ ਹੈ ਸੂਟ ਦੀ। ਪਿਆਰਾ ਸੂਟ, 2600 ਪ੍ਰਾਈਸ ਹੈ ਜੀ, 2600 ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ, ਬੜਾ ਸੋਹਣਾ ਮਹਿੰਦੀ ਜਿਹੀ ਟੋਨ ਤੇ ਜਿਹੜਾ ਮਸਟਰਡ ਕਲਰ ਹੁੰਦਾ, ਉਹ ਵਾਲਾ ਕਲਰ ਹੈ, ਕੁਝ ਡਿਫਰੈਂਟ ਜਿਹਾ ਹੀ, ਬੜਾ ਪਿਆਰਾ ਕਲਰ ਹੈ ਸੂਟ ਦਾ। ਇਹ ਬਾਟਮ ਆ ਗਈ, ਥੋੜੀ ਮਹਿੰਦੀ ਟੋਨ ਤੇ ਹੈ। ਇੱਥੇ ਤੋਂ ਵੀ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। 3 ਮੀਟਰ ਦੀ ਸ਼ਰਟ ਹੈ, 3 ਮੀਟਰ ਦੀ ਸ਼ਰਟ ਹੈ ਸਿਲਕ ਬਰੋਕੇਟ ਦੇ ਵਿੱਚ, ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ, ਸਿਲਕ ਦੀ ਬਾਟਮ ਹੈ ਤੇ ਔਰਗੈਂਜ਼ਾ ਦਾ ਹੀ ਦੁਪੱਟਾ ਹੈ। ਬਹੁਤ ਪਿਆਰਾ, ਬਹੁਤ ਸੋਹਣੀ ਕਲਰ ਆਪਸ਼ਨ ਹੈ ਜੀ ਸੂਟ। ਇਹ ਲੁੱਕ ਆ ਗਿਆ 2600 ਪ੍ਰਾਈਸ ਦੇ ਨਾਲ, 2600 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਪਰਪਲ ਕਲਰ। ਇਹ ਸ਼ਰਟ ਆ ਗਈ, ਨਾਲ ਸਿਲਕ ਦੀ ਉਹ ਬਾਟਮ ਹੈ ਤੇ ਔਰਗੈਂਜ਼ਾ ਦਾ ਦੁਪੱਟਾ। ਪਿਆਰਾ ਸੂਟ। 3-3 ਮੀਟਰ ਦੀਆਂ ਸ਼ਰਟਾਂ।
ਇਹ ਡਿਜ਼ਾਈਨਿੰਗ ਆ ਗਈ। ਇਹ ਫਰੰਟ ਆ ਗਿਆ ਸ਼ਰਟ ਦਾ। ਜਿਹੜੀ ਇਹ ਬਰੀਕ ਕਿਨਾਰੀ ਦਿੱਤੀ ਹੋਈ ਹੈ, ਘੇਰੇ ਤੇ ਵੀ ਹੈ ਤੇ ਆਪਾਂ ਇਹ ਸਲੀਵਸ ਤੇ ਵੀ ਦਿੱਤੀ ਹੋਈ ਹੈ ਨਾਲ, ਤੇ ਦੁਪੱਟੇ ਤੇ ਵੀ ਲੱਗੀ ਹੋਈ ਹੈ ਜੀ ਹਰੇਕ ਸੂਟ ਦੇ। ਇਹ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। ਬੜਾ ਸੋਹਣਾ ਪਰਪਲ ਲਵੈਂਡਰ ਜਿਹਾ ਕਲਰ ਹੈ। ਸਿਲਕ ਦੀ ਬਾਟਮ ਤੇ ਔਰਗੈਂਜ਼ਾ ਦਾ ਦੁਪੱਟਾ। ਬਹੁਤ ਪਿਆਰਾ ਸੂਟ ਹੈ। ਇਹ ਲੁੱਕ ਦੇ ਵਿੱਚ ਆ ਜਾਣਾ। 2600 ਪ੍ਰਾਈਸ ਹੈ ਜੀ, 2600 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ, ਬੜਾ ਸੋਹਣਾ ਗਾਜਰੀ ਜਿਹਾ ਰੰਗ ਹੈ ਸੂਟ ਦਾ, ਬਹੁਤ ਪਿਆਰਾ ਕਲਰ ਹੈ। ਇਹ ਦੁਪੱਟਾ ਆ ਜਾਣਾ ਨਾਲ। ਇੱਥੇ ਤੋਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਬਹੁਤ ਪਿਆਰਾ ਸੂਟ ਹੈ। 3 ਮੀਟਰ ਦੀ ਸ਼ਰਟ ਦੀ ਕੱਟ ਹੈ। ਇਹ ਲੁੱਕ ਆ ਜਾਣੀ ਹੈ। ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ, ਸਿਲਕ ਦੀ ਬਾਟਮ ਤੇ ਔਰਗੈਂਜ਼ਾ ਦਾ ਹੀ ਦੁਪੱਟਾ। ਇਹ ਲੁੱਕ ਦੇ ਵਿੱਚ ਬਹੁਤ ਪਿਆਰਾ ਸੂਟ ਹੈ। ਬੜਾ ਸੋਹਣਾ ਗਾਜਰੀ ਜਿਹਾ ਰੰਗ ਹੈ ਸੂਟ ਦਾ, ਬਹੁਤ ਪਿਆਰਾ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। 2600 ਪ੍ਰਾਈਸ ਹੈ ਜੀ ਅੱਜ ਦਾ ਸੂਟਾਂ ਦਾ, 2600 ਪ੍ਰਾਈਸ ਦੇ ਨਾਲ ਸੂਟ ਹੈ ਜੀ। ਹਾਂਜੀ, ਇਹਨਾਂ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.